ਹਾਂਜੀ, welcome ਆ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ YouTube channel Punjab Update TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਆ, ਉਸ ਦੇ ਵਿੱਚ ਕਿਹੜਾ ਮੋਬਾਈਲ ਨੰਬਰ ਲਿੰਕ ਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ, ਜਿਵੇਂ ਆਪਾਂ ਬੈਂਕ ਦੇ ਵਿੱਚ ਜਾਂ ਫਿਰ ਕਿਸੇ ਨੇ ਪੈਨ ਕਾਰਡ ਅਪਲਾਈ ਕਰਨਾ ਹੁੰਦਾ ਵਾ, ਜਾਂ ਕਈ ਵਾਰੀ ਆਧਾਰ ਨਾਲ KYC ਕਰਨੀ ਹੁੰਦੀ ਆ, ਆਧਾਰ ਦੇ ਨਾਲ ਰਿਲੇਟਡ ਕਈ ਤਰ੍ਹਾਂ ਦੇ ਕੰਮ ਆਪਾਂ ਨੂੰ ਹਰ ਇੱਕ ਨੂੰ ਕਿਤੇ ਨਾ ਕਿਤੇ ਪੈਂਦੇ ਹੀ ਰਹਿੰਦੇ ਨੇ। ਤੇ ਕਦੇ ਕਦਾਈ ਕੀ ਹੁੰਦਾ ਵਾ, ਆਪਾਂ ਆਧਾਰ ਕਾਰਡ ਦਾ OTP send ਕਰਦੇ ਆ, ਪਰ ਸਾਡੇ ਮੋਬਾਈਲ ਨੰਬਰ ਤੱਕ ਉਹ OTP ਪਹੁੰਚਦਾ ਹੀ ਨਹੀਂ ਹੈ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਆਧਾਰ ਕਾਰਡ ਦੇ ਨਾਲ ਕਿਹੜਾ ਮੋਬਾਈਲ ਨੰਬਰ ਲਿੰਕ ਆ, ਜਾਂ ਫਿਰ ਸਾਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਸਾਡਾ ਆਧਾਰ ਕਾਰਡ ਜਿਹੜਾ ਅਪਡੇਟ ਆ ਜਾਂ ਇਸ ਨੂੰ ਅਪਡੇਟ ਕਰਨ ਦੀ ਲੋੜ ਆ, ਫਿੰਗਰਪ੍ਰਿੰਟ ਬਾਇਓਮੈਟ੍ਰਿਕ ਅਪਡੇਟ ਕਰਨ ਦੀ ਲੋੜ ਆ ਜਾਂ ਨਹੀਂ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਸਿੱਖੋਗੇ ਕਿ ਆਪਾਂ ਆਪਣੇ ਆਧਾਰ ਕਾਰਡ ਦੇ ਵਿੱਚ ਕਿਹੜਾ ਮੋਬਾਈਲ ਨੰਬਰ ਲਿੰਕ ਆ, ਉਸ ਨੂੰ ਕਿਵੇਂ ਚੈੱਕ ਕਰਨਾ ਵਾ। ਇਸ ਤੋਂ ਇਲਾਵਾ ਤੁਹਾਡਾ ਆਧਾਰ ਕਾਰਡ ਬਾਇਓਮੈਟ੍ਰਿਕ ਅਪਡੇਟ ਦੀ ਜ਼ਰੂਰਤ ਹੈ, ਤੁਹਾਡੇ ਫਿੰਗਰਪ੍ਰਿੰਟ ਜਿਹੜੇ ਆ ਉਹ ਉਹਨਾਂ ਨੂੰ ਅਪਡੇਟ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ, ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਸਿੱਖਾਂਗੇ। ਸਭ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ ਆਪਣੇ ਫੋਨ ਜਾਂ ਕੰਪਿਊਟਰ ਦੀ ਸਕਰੀਨ ਦੇ ਵਿੱਚ ਬਰਾਊਜ਼ਰ ਦੇ ਵਿੱਚ ਆਪਣਾ google.com ਖੋਲ੍ਹ ਲੈਣਾ ਵਾ। ਇਸ ਦੇ ਵਿੱਚ ਤੁਸੀਂ ਲਿਖਣਾ ਵਾ ਗੂਗਲ ਦੇ ਵਿੱਚ ਆਧਾਰ ਚੈੱਕ ਵੈਲਿਡਿਟੀ। ਆਧਾਰ ਚੈੱਕ ਵੈਲਿਡਿਟੀ ਲਿਖਣ ਤੋਂ ਬਾਅਦ ਇਹ ਫਸਟ ਵਾਲੀ ਵੈਬਸਾਈਟ ਆ, ਇਸ ਦਾ ਤੁਸੀਂ ਚਾਹੇ ਲਿੰਕ ਕਾਪੀ ਕਰ ਸਕਦੇ ਜੇ ਜਾਂ ਕਿ ਫਸਟ ਵਾਲੀ ਵੈਬਸਾਈਟ ਆ, ਇਸ ਨੂੰ ਸਿੱਧਾ ਤੁਸੀਂ ਓਪਨ ਕਰ ਸਕਦੇ ਜੇ। ਇਹ ਵੈਬਸਾਈਟ ਓਪਨ ਕਰਨ ਤੋਂ ਬਾਅਦ ਇਸ ਦੇ ਉੱਪਰ ਐਂਟਰ ਆਧਾਰ ਨੰਬਰ, ਇਸ ਤੇ ਤੁਸੀਂ ਆਪਣਾ ਆਧਾਰ ਕਾਰਡ ਦਾ ਨੰਬਰ ਫਿਲ ਕਰੋਗੇ। ਸਪੋਜ਼ ਮੇਰੇ ਕੋਲ ਇੱਕ ਆਧਾਰ ਕਾਰਡ ਪਿਆ ਵਾ, ਇਸ ਦਾ ਆਪਾਂ ਨੰਬਰ ਫਿਲ ਕਰ ਲੈਂਦੇ ਆ। ਨੰਬਰ ਫਿਲ ਕਰਨ ਤੋਂ ਬਾਅਦ ਜੋ ਨੈਕਸਟ ਐਂਟਰ ਕੈਪਚਾ ਆ ਰਿਹਾ ਵਾ, ਜੋ ਤੁਹਾਡੇ ਰਾਈਟ ਸਾਈਡ ਤੇ ਫੋਟੋ ਆ ਰਹੀ ਹੈ ਜਿਸ ਦੇ ਵਿੱਚ ਇੱਕ ਕੋਡ ਲਿਖਿਆ ਹੋਇਆ ਵਾ, ਸੇਮ ਟੂ ਸੇਮ ਇਹੀ ਕੋਡ ਤੁਸੀਂ ਐਂਟਰ ਕੈਪਚਾ ਦੇ ਵਿੱਚ ਲਿਖ ਲੈਣਾ ਵਾ। ਜੇਕਰ ਇਹ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਵਾ ਤਾਂ ਵੱਡੇ ਅੱਖਰਾਂ ਦੇ ਵਿੱਚ ਲਿਖੋਗੇ, ਜੇਕਰ ਇਹ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ ਤਾਂ ਛੋਟੇ ਅੱਖਰਾਂ ਦੇ ਵਿੱਚ ਲਿਖੋਗੇ। ਇਹ ਕੋਡ ਲਿਖਣ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਵਾ। ਪ੍ਰੋਸੀਡ ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਡਿਟੇਲ ਆ ਜਾਵੇਗੀ। ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਜਿਹੜਾ ਲਿੰਕ ਆ, ਉਸ ਦੇ ਅਖੀਰ ਵਾਲੇ ਤਿੰਨ ਜਿਹੜੇ ਮੈਥ ਦੇ ਵਰਡ ਆ, ਤਿੰਨ ਅੱਖਰ ਜਿਹੜੇ ਆ, ਉਹ ਆਪਾਂ ਨੂੰ ਸ਼ੋਅ ਹੋ ਜਾਣਗੇ, ਕਿਹੜੀ ਸਟੇਟ ਦਾ ਇਹ ਆਧਾਰ ਕਾਰਡ ਆ, ਲੜਕੇ ਦਾ ਵਾ ਜਾਂ ਫਿਰ ਲੜਕੀ ਦਾ ਆਧਾਰ ਕਾਰਡ ਆ ਤੇ ਉਮਰ, ਇਹ ਸਾਰਾ ਕੁਝ ਆਪਾਂ ਨੂੰ ਆਧਾਰ ਕਾਰਡ ਦੀ ਜਾਣਕਾਰੀ ਆਪਾਂ ਨੂੰ ਸਿਰਫ ਇੱਕ ਆਧਾਰ ਕਾਰਡ ਦੀ ਵੈਬਸਾਈਟ ਤੋਂ ਹੀ ਪਤਾ ਚੱਲ ਜਾਵੇਗੀ। ਸੋ ਇਹ ਬਹੁਤ ਮਹੱਤਵਪੂਰਨ ਜਾਣਕਾਰੀ ਆ। ਜੇਕਰ ਕਿਸੇ ਨੂੰ ਵੀ ਆਪਣੇ ਆਧਾਰ ਕਾਰਡ ਦਾ ਨੰਬਰ ਚੈੱਕ ਕਰਨ 'ਚ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਸਿੰਪਲ ਜਿਹੇ ਮੈਥਡ ਨਾਲ ਆਪਣਾ ਆਧਾਰ ਕਾਰਡ ਦਾ ਫ਼ੋਨ ਨੰਬਰ ਚੈੱਕ ਕਰ ਸਕਦੇ ਜੇ। ਇਸ ਤੋਂ ਇਲਾਵਾ ਜੇਕਰ ਤੁਹਾਡਾ ਆਧਾਰ ਕਾਰਡ ਬਾਇਓਮੈਟ੍ਰਿਕ ਅਪਡੇਟ ਦੇ ਲਈ ਪੈਂਡਿੰਗ ਆ ਤਾਂ ਉਸ ਦੇ ਲਈ ਵੀ ਇਸ ਦੇ ਵਿੱਚ ਤੁਹਾਡਾ ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਮੈਸੇਜ ਆ ਜਾਵੇਗਾ ਕਿ ਤੁਹਾਡਾ ਆਧਾਰ ਕਾਰਡ ਦੇ ਫਿੰਗਰਪ੍ਰਿੰਟਸ ਜਿਹੜੇ ਨੇ ਉਹ ਪੈਂਡਿੰਗ ਨੇ ਤੇ ਬਾਇਓਮੈਟ੍ਰਿਕ ਅਪਡੇਟ ਕਰਨ ਦੀ ਜ਼ਰੂਰਤ ਹੈ। ਸੋ ਵੀਡੀਓ ਇਨਫੋਰਮੇਟਿਵ ਲੱਗੀ ਹੈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।